ਮਸਲੇ ਜਿਹੜੇ ਧਰਨਾ ਲਾਇਆ, ਮੰਗਾਂ ਕੀ ਆਪਣੀਆਂ?
ਮੰਗ ਇੱਕੇ ਮੰਗ ਹੈ ਜੀ ਸਾਡੀ ਤੋਂ ਵੀ ਠੇਕੇਦਾਰੀ ਸਿਸਟਮ ਖਤਮ ਕਰਕੇ ਸਾਨੂੰ ਸਿੱਧਾ ਭੁਗਤਾਨ ਕਰ ਦੇਣ। ਇਹ ਸੱਤ ਮਹੀਨੇ ਤੋਂ ਮੀਟਿੰਗਾਂ ਚੱਲਦੀ ਸੀ, ਸੱਤ ਮਹੀਨਿਆਂ ਦੇ ਵਿੱਚ ਇਹ ਰਿਜ਼ਲਟ ਨਿਕਲ ਕੇ ਬਾਹਰ ਆ ਗਿਆ ਸੀ ਵੀ ਕੋਈ ਟੈਂਡਰ, ਕੋਈ ਸਿਕਿਉਰਿਟੀ ਨਹੀਂ, ਤੁਹਾਨੂੰ ਬਗੈਰ ਟੈਂਡਰ ਬਗੈਰ ਸਿਕਿਉਰਿਟੀ ਤੋਂ ਹੀ ਕੰਮ ਦੇ ਦਿੱਤਾ ਜਾਵੇਗਾ। ਪਰੰਤੂ ਰਿਲੇਟਡ ਮਹਿਕਮੇ ਦੇ ਮੰਤਰੀ ਨੇ ਤੇਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਠੇਕੇਦਾਰਾਂ ਨਾਲ ਮੀਟਿੰਗ ਕਰਕੇ ਇਹ ਪਾਲਿਸੀ ਹੈ ਜਿਹੜੀ ਪ੍ਰਪੋਜ਼ਲ ਸੀ ਪੱਲੇਦਾਰ ਮਜ਼ਦੂਰਾਂ ਦੀ, ਉਹਨੂੰ ਸਾਈਡ 'ਚ ਕਰਕੇ ਠੇਕੇਦਾਰਾਂ ਵਾਲੀ ਪਾਲਿਸੀ ਹੈ ਜਿਹੜੀ ਉਹ ਜਾਰੀ ਕਰਾ ਦਿੱਤੀ। ਇੱਕ ਪਾਸੇ ਪੈਂਤੀ ਚਾਲੀ ਹਜ਼ਾਰ ਮਜ਼ਦੂਰ ਨੇ, ਦੂਜੇ ਪਾਸੇ ਪੰਜ ਸੱਤ ਠੇਕੇਦਾਰ ਨੇ, ਧਨਾਢ ਨੇ, ਜਿਹੜਿਆਂ ਨੂੰ ਪੰਜਾਬ ਸਰਕਾਰ ਕੰਮ ਦੇਣ ਜਾ ਰਹੀ ਹੈ। ਜਿਹੜੀ ਕਹਿੰਦੀ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਕਹਾਂਗੇ ਕਿ ਇਹ ਲੁਟੇਰਿਆਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਨਹੀਂ। ਪੰਜਾਬ ਦੇ ਵਿੱਚ ਅੱਜ ਤੁਸੀਂ ਦੇਖ ਲਓ ਕਿਹੋ ਜਿਹੇ ਹਾਲਾਤ ਹੋ ਚੁੱਕੇ ਨੇ। ਜੇਕਰ ਦਸ ਨੌਹਾਂ ਦੀ ਕਿਰਤ ਕਰਨ ਵਾਲੇ ਨੂੰ ਇਹ ਵਾਅਦਾ ਕਰਕੇ ਪੂਰਾ ਪੈਸਾ ਨਹੀਂ ਦੇ ਸਕਦੇ ਤਾਂ ਸਾਨੂੰ ਨਹੀਂ ਲੱਗਦਾ ਫਿਰ ਜਿਹੜੇ ਦੂਜੇ ਭਾਵੇਂ ਉਹ ਮੁਲਾਜ਼ਮ ਹੈ ਜਾਂ ਮਨਰੇਗਾ, ਉਹਨਾਂ ਨੂੰ ਕਿਵੇਂ ਇਹ ਦੇ ਸਕਦੇ ਨੇ। ਇਸ ਕਰਕੇ ਅੱਜ ਅਸੀਂ ਇੱਥੇ ਜੋ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ, ਇਹ ਜਿਹੜੀ ਸਾਡੇ ਵਿਰੋਧ ਦੇ ਵਿੱਚ ਪਾਲਿਸੀ ਆਈ ਹੈ ਉਸ ਦੇ ਵਿਰੁੱਧ ਅੱਜ ਅਸੀਂ ਇੱਥੇ ਮੋਰਚਾ ਲਾ ਰਹੇ ਹਾਂ।
ਅਗਲਾ ਸਟੈਪ ਕੀ ਹੋਊ ਤੁਹਾਡਾ?
ਅਗਲਾ ਸਟੈਪ ਸੰਘਰਸ਼ ਕਮੇਟੀ ਦੀ ਮੀਟਿੰਗ ਸਾਡੀ ਇੱਕ ਜਾਂ ਦੋ ਤਰੀਕ ਨੂੰ ਹੋ ਜਾਏਗੀ, ਉਹ ਤੇ ਫੈਸਲਾ ਲਿਆ ਜਾਏਗਾ। ਕੰਮ ਬੰਦ ਕਰਨਾ ਜਾਂ ਕੋਈ ਵੱਡਾ ਮੋਰਚਾ ਲਾਣਾ ਜਾਂ ਕਿ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ, ਉਹ ਤੁਹਾਨੂੰ ਸੂਚਿਤ ਕਰ ਦਿਆ।
ਧਰਨਾ ਸਾਡਾ ਖਤਮ ਹੈ ਜੀ?
ਅਜੇ ਅਸੀਂ ਲਾਵਾਂਗੇ ਇੱਥੇ ਅੱਧਾ ਪੌਣਾ ਘੰਟਾ, ਉਹ ਤੋਂ ਬਾਅਦ ਸਾਡੀ ਜਿਹੜੀ ਟੀਮ ਹੈ ਉਹ ਬੈਠ ਕੇ ਫੈਸਲਾ ਕਰੇਗੀ ਵੀ ਕੀ ਕਰਨਾ ਸੀ।